ਤਾਂ ਦੋ ਜਿਹੜਾ ਡੈਕਸੀਡੈਂਟ ਹੋਇਆ ਇੱਕ ਮੋਟਰਸਾਈਕਲ ਦਾ ਇੱਕ ਕਾਰ ਚ ਹੋਇਆ ਦੋਵਾਂ ਦਾ ਆਪਸ ਵਿੱਚ ਉਦੋਂ ਜਿਹ ਇੱਕ ਜਣੇ ਦੀ ਡੈਥ ਹੋਈ ਉਹ ਹੁਣ ਪਤਾ ਲੱਗਿਆ ਉਹਦਾ ਨਾਮ ਮਨਪ੍ਰੀਤ ਸਿੰਘ ਪਿੰਡ ਕੜਕੀਆਂ ਦਾ ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਆਪਾਂ ਕਾਰੋਏ ਮੁੱਠੇ ਲਿਆਵਾਂਗੇ ਜ਼ਖਮੀ ਤੇ ਕਾਰ ਵਾਲੇ ਨੂੰ ਸੱਟਾਂ ਲੱਗੀਆਂ ਨੇ ਕਾਰ ਉਹਦਾ ਵੀ ਕਾਫੀ ਨੁਕਸਾਨ ਹੋਇਆ ਬਾਕੀ ਇਹਨਾਂ ਦੀ ਡੈਥ ਹੋਈ ਇਹਨਾਂ ਦੇ ਅਧਾਰ ਤੇ ਜੋ ਬਿਆਨ ਲਿਖਾਉਂਦੇ ਆਪਾਂ ਕਰਨਗੇ ਡੈਕਸੀਡੈਂਟ ਕੇਸ ਆਇਆ ਜੀ ਤੇ ਮਨਪ੍ਰੀਤ ਸਿੰਘ ਸੋਨੋ ਸੁਪਨਾ ਸਿੰਘ ਪਿੰਡ ਕੜਕੀਆਂ ਇਹਦੀ ਮੌਤ ਹੋ ਗਈ ਹੈ ਤੇ ਇੱਕ ਪੇਸ਼ੈਂਟ ਹੈ ਜੀ ਸੁਰੇਂਦਰ ਪਾਲ ਸਿੰਘ ਇਨੂ ਰੈਫਰ ਕੀਤਾ ਮਾਸਟਰ ਇੱਕ ਬਹੁਤ ਚੱਕਣੀ ਹਾਂਜੀ ਇੱਕ ਜਿਹੜਾ ਉਹ ਇੱਥੇ ਹੀ ਉਹਦਾ ਲੋਜ ਚੱਲੇ ਹੋਏ ਹਾਂਜੀ ਕਾਰਵਾਈ ਕੀਤੀ ਹੈ ਹਾਂਜੀ ਜੋ ਬਾਦ ਨਾਲ ਟ੍ਰੀਟਮੈਂਟ ਹੋਊਗੀ ਹੋ ਰਹੀ ਹੈ ਬੰਤਾ ਦੇ ਐਕਸੀਡੈਂਟ ਹੋਇਆ ਤੁਹਾਡੇ ਪਿੰਡ ਦੇ ਹਾਂਜੀ ਹਾਂਜੀ ਇਹ ਮੁੰਡਿਆਂ ਦਾ ਮਨਪ੍ਰੀਤ ਸਿੰਘ ਦਾ ਇਹ ਅੰਮ੍ਰਿਤਸਰ ਮੈਂ ਇੱਥੇ ਕਰਦਾ ਵਾ ਉਥੇ ਕੰਮ ਕਰਦਾ ਸੀ ਫੈਕਟਰੀ 'ਚ ਲੱਗਾ ਵਾ ਇਹ ਜਾ ਰਿਹਾ ਸੀਗਾ ਇੱਕ ਵੱਡਾ ਨਾਲੇ ਦੇ ਹੋਰ ਸੀਗਾ ਤੇ ਆ ਦਾਦੂ ਜੋਦ ਲਾ ਕੇ ਮੰਨੋ ਐਕਸੀਡੈਂਟ ਹੋਇਆ ਵਾ ਪਿੱਛੋਂ ਬਜਟ ਗੱਡੀ ਜ਼ਬਰਦਸਤ ਵੱਜੀ ਆ ਉਹਦੇ ਵੱਜਨ ਦੇ ਨਾਲ ਇਹਦੀ ਮੌਕੇ ਤੇ ਜਿਹੜੀ ਆ ਉਹ ਡੈੱਡ ਹੋ ਗਈ ਆ ਹੁਣ ਇਹ ਸਰਕਾਰੀ ਹਸਪੀਟਲ ਇੱਥੇ ਮਨੋ ਲੈ ਕੇ ਆਏ ਆ ਤੇ ਹੁਣ ਅਸੀਂ ਥਾਣੇ ਜਾ ਕੇ ਤੇ ਬਿਆਨ ਕਰਵਾ ਕੇ ਤੇ ਜਰਾਵਾ ਪਰਚਾ ਮੰਨੋ ਦਰਜ ਕਰਾਉਨੇ ਆ ਤੇ ਜੋ ਵੀ ਆ ਉਹ ਬੱਚੇ ਨੂੰ ਮੰਨੋ ਜਿਹੜੀ ਵੀ ਗੰਧੀ ਉਹਦੀ ਕਾਰਵਾਈ ਆ ਉਹ ਕੀਤੀ ਜਾਏਗੀ ਅੱਜ ਦੇ ਕਰੀਬ 40 ਮਿੰਟ ਤੇ ਇਥੇ ਫਰੇਗੜ ਚੂੜੀਆਂ ਸਰਕਾਰੀ ਹਸਪਤਲ ਮੈਂ ਜੀ ਅਮਰਜੈਂਸੀ ਲੈ ਕੇ ਆਏ ਆ ਕੋਈ ਵੀ ਸਾਨੂੰ ਮੌਕੇ ਤੇ ਅਮਰਜੈਂਸੀ ਦੇ ਵਿੱਚ ਕੋਈ ਡਾਕਟਰ ਨਹੀਂ ਮਿਲਿਆ ਤੇ ਕਹਿੰਦੇ ਆ ਵੀ ਔਨ ਕਾਲ ਅਸੀਂ ਕਰਾਂਗੇ ਤੇ ਫੇਰ ਮੰਨ ਲਓ ਅਗਲੇ ਬੰਦੇ ਜੋ ਉਹ ਵੀ ਪ੍ਰੋਸੈਸ ਹੋਏਗਾ ਕਿਲੇ ਹਸਪਤਲ ਮੰਨ ਲਓ ਸਰਕਾਰੀ ਸਾਡਾ ਕਹਾਦਾ ਜੇ ਇਥੇ ਮੌਕੇ ਤੇ ਅਮਰਜੈਂਸੀ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਹੈਗਾ ਤੇ ਫਿਰ ਸਾਨੂੰ ਇਹਦੀ ਕੀ ਇਹਦੀ ਸਹੂਲਤ ਹੈ ਜੀ ਸਾਡਾ ਆਂਦੇ ਔਨ ਕਾਲ ਦੀ ਆ ਔਨ ਕਾਲ ਕਰਾਂਗੇ ਤੇ ਫੇਰ ਡਾਕਟਰ ਆਵੇ ਫੇਰ ਡਾਕਟਰ ਆਵੇ ਹਾਂਜੀ ਆ ਗੱਲ ਦੇ ਵੇਖੋ ਮੰਨ ਲਓ ਸਾਡਾ ਛੋਟਾ ਜਿਹੋ ਬੱਚਾ ਮਰੋ ਸਾਈਆਂ 28 ਸਾਲਾਂ ਦਾ ਉਹ ਵਿਚਾਰਾ ਇੱਧਾ ਹੋ ਗਿਆ ਉਹ ਹੈਗਾ ਸੀ ਪਰ ਮੜਾ ਮੱਡਾ ਕੋ ਸਾਹ ਹਦਾ ਜੇ ਕੋੰਦੋਂ ਕੋਈ ਉਹਨੂੰ ਕੋ ਫਸਟ ਇਅਰ ਮਿਲਦੀ ਕੋ ਦਵਾਈ ਬਾਹਰੂ ਮਿਲਦੀ ਸਿਆਂ ਕੋ ਸਾਡਾ ਮਾਨੂੰ ਹੈਲਪ ਹੁੰਦੀ ਪਰ ਜਦੋਂ ਕੋ ਡਾਕਟਰ ਹੀ ਇੱਥੇ ਮੌਕੇ ਤੇ ਹੈ ਨਹੀਂ ਤੇ ਦੱਸੋ ਸਾਡੀ ਹੈਲਪ ਕੋਈ ਕੀ ਕਰੇਗਾ ਗੱਲ ਵੀ ਜੇ ਮਨਤੀ ਸੇਮ ਪਰਿਪੂ ਵਾ ਦਾ ਪਤ ਪੜਾਵਾ ਇਸ ਵੇਲੇ ਘਰੋਂ ਕੰਮ ਤੇ ਚੱਲਿਆ ਆਈਗਾ ਤੇ ਰਸਤੇ ਦੇ ਵਿੱਚ ਦੋ ਇੱਕ ਵੀਰ ਨਾਲ ਹੋਰ ਹੀ ਕਹਿਦਣਾ ਜਿਹੜਾ ਕਿ ਛੱਟ ਲੱਗੀ ਜਨੇ ਲੱਕ ਜੇ ਜਿਹੜੀ ਆਈ ਤੇ ਪੈਕਚਰ ਆ ਆਪਸੀਆਂ ਦਾ ਤੇ ਇਹਦੀ ਓਵਰ ਸਪੀਡ ਗੱਡੀ ਆਂਡੀ ਓਵਰਟੇਕ ਕਰਦੀ ਗੱਡੀ ਨੇ ਪਗਨ ਹਿੱਟ ਕੀਤਾ ਵਾ ਤੇ ਗੱਡੀ ਵੀ ਹਨੀ ਸਪੀਡ ਜੀ ਕੀ ਗੱਡੀ ਵੀ ਪਲਟ ਗਈ ਉਹ ਕੋਈ ਗਵਰਨਮੈਂਟ ਟੀਚਰ ਆ ਲਾਗੇ ਪਿੰਡ ਦਾ ਕਿਹੜਾ ਪਿੰਡ ਦੇ ਪਿੰਗੇ ਦਾ ਲੋਗਣਾ ਪਿੰਡ ਦਾ ਫਰੈਂਚਾ ਵੇ ਤੇ ਉਹਨਾਂ ਦੀ ਗੱਡੀ ਟੀਚਰ ਆ ਗਵਰਨਮੈਂਟ ਟੀਚਰ ਆ ਉਹਨਾਂ ਦੀ ਗੱਡੀ ਨੇ ਹਿੱਟ ਕੀਤਾ ਉਹ ਗੱਡੀ ਵੀ ਓਵਰ ਸਪੀਡ ਹੈ ਕਿ ਉਹ ਗੱਡੀ ਪਲਟ ਗਈ ਉਹਨਾਂ ਕੋਲ ਇੱਕ ਤਾਂ ਓਵਰ ਓਵਰਟੇਕ ਕਰਦੇ ਹੀ ਇੱਕ ਓਵਰ ਸਪੀਡ ਹੈਗੀ ਪਲਟ ਗਈ ਗੱਡੀ ਮੌਕੇ ਤੇ ਡੈਥ ਹੋ ਗਈ ਆਂ ਅਰੇ ਇਹ ਮੰਨ ਕਰਦੇ ਆ ਕਿ ਸਾਡਾ ਘਰ ਖਾਲੀ ਹੋ ਗਿਆ ਸਾਨੂੰ ਇਨਸਾਫ ਦੇ ਦੇ